ਹੈਲੋ, ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਜੀ ਕਿ ਸ਼ੱਕਰ ਤੇ ਗੁੜ ਕਿਸ ਤਰ੍ਹਾਂ ਤਿਆਰ ਹੁੰਦਾ ਦੇਸੀ ਤਰੀਕੇ ਨਾਲ, ਜਿਹੜੇ ਘਲਾੜੀਆਂ ਤੇ ਤਿਆਰ ਕਰਦੇ ਨੇ। ਦੇਖੋ, ਇਹ ਹੁਣ ਗੰਨੇ ਨਾਲ ਨਾ ਰਸ ਕੱਢ ਰਹੇ ਨੇ। ਇਹ ਵੱਡੀ ਘਲਾੜੀ ਆ, ਘਲਾੜ ਕਹਿੰਦੇ ਨੇ ਇਹਨੂੰ। ਉੱਧਰੋਂ ਗੰਨੇ ਲਾ ਕੇ ਰਸ ਕੱਢ ਕੀਤਾ, ਇਹ ਉਹਦਾ ਜਿਹੜਾ ਬਚ ਗਿਆ ਫੂਸ ਉਹ ਸੀਗਾ। ਇੱਧਰ ਆ ਗਿਆ ਗੰਨੇ ਦਾ ਰਸ। ਦੇਖੋ, ਉੱਧਰੋਂ ਗੰਨੇ ਲਾ ਤੇ ਇਹ ਆ ਗਿਆ ਇੱਥੇ, ਜਿਹੜੀ ਇੱਥੇ ਆਹ ਬਣਿਆ ਹੋਇਆ ਟੈਂਕ, ਇਹ ਟੈਂਕ 'ਚ ਆ ਗਿਆ ਸਾਰਾ ਉੱਧਰੋਂ ਰਸ। ਦੇਖੋ, ਇਹ ਟੈਂਕ 'ਚ ਇਕੱਠਾ ਹੋਈ ਜਾਣਾ। ਆਹ ਦੇਖੋ, ਇਹ ਟੈਂਕ ਆ ਕਿੱਡਾ ਵੱਡਾ। ਇਹ ਟੈਂਕ 'ਚੋਂ ਫਿਰ ਅੱਗੇ ਇੱਧਰ ਪੈਪ ਰਾਹੀਂ ਜਾਣਾ ਅੱਗੇ ਭੱਠੀ 'ਤੇ। ਇਹ ਹੁਣ ਇੱਧਰੋਂ ਪੈਪ ਰਾਹੀਂ ਨਾ ਅੱਗੇ ਅੱਗੇ ਜਾਈ ਜਾਣਾ ਇਹਦਾ ਪ੍ਰੋਸੈਸ। ਹੁਣ ਅੱਗੇ ਆ ਗਿਆ, ਆਹ ਆ ਗਿਆ ਦੂਜਾ ਅੱਗੇ ਟੈਂਕ ਬਣਿਆ ਵਾ ਜਿਹੜਾ, ਜਿੱਥੇ ਕਿ ਅੱਗ ਬਲਦੀ ਹੈ। ਇਹਨਾਂ ਦੇ ਨੀਚੇ ਤਿੰਨ ਟੈਂਕ ਨੇ ਇਹ, ਇਹਨਾਂ ਦੇ ਨੀਚੇ ਅੱਗ ਬਲਦੀ ਆ। ਫਿਰ ਜਿਹੜੀ ਉੱਤੇ ਆ ਝੱਗ ਆ ਜਾਂਦੀ ਆ ਨਾ, ਇਹਦਾ ਜੋ ਵੀ ਮੈਲ ਵਗੈਰਾ, ਇਹਨੂੰ ਮੈਲ ਕਹਿੰਦੇ ਨੇ, ਜੋ ਗੰਦਗੀ ਹੁੰਦੀ ਆ, ਉਹਨੂੰ ਇੱਧਰ ਕੱਢ ਦਿੰਦੇ ਨੇ ਇੱਧਰ ਟੋਕਰੇ 'ਚ। ਇਹਨੂੰ ਟੋਕਰਾ ਕਹਿੰਦੇ ਨੇ। ਉਹਦਾ ਬਣਿਆ ਹੁੰਦਾ ਡੱਕਿਆਂ ਦਾ, ਤੂਤ ਦੇ, ਉਹ 'ਚ ਕੱਢਦੇ ਨੇ। ਇਹ ਦੂਜਾ ਟੈਂਕ ਆ, ਉਹ ਤੀਜਾ ਟੈਂਕ ਆ, ਜਿੱਥੇ ਕਿ ਗੁੜ ਤਿਆਰ ਹੁੰਦਾ ਤੀਜੇ 'ਚ। ਇਹ ਦੋ ਵਾਲਿਆਂ 'ਚ ਤਾਂ ਸਿਰਫ ਰਸ ਦੀ ਸਾਫ਼ ਸਫਾਈ ਹੁੰਦੀ ਆ, ਰਸ ਨੂੰ ਸਾਫ਼ ਕਰਦੇ ਨੇ ਦੋ ਵਾਲੇ 'ਚ। ਇਹ ਤੀਜੇ 'ਚ ਪੱਕਦਾ। ਫਿਰ ਇੱਥੇ ਗੁੜ ਜਾਂ ਸ਼ੱਕਰ ਜਿਹੜੀ ਚੀਜ਼ ਬਣਾਉਣੀ ਆ, ਉਹ ਇੱਥੇ ਤਿਆਰ ਕਰਦੇ ਨੇ। ਫਿਰ ਕਿੰਨਾ ਹੀ ਕੁ ਸੇਕ ਦੇਣਾ ਹੁੰਦਾ, ਇਹ ਹੁੰਦਾ ਹਿਸਾਬ ਕਿਤਾਬ ਇਹਨਾਂ ਦਾ ਕਿ ਜੇ ਗੁੜ ਬਣਾਉਣਾ ਤਾਂ ਉਹਨੂੰ ਕਿੰਨਾ ਕੁ ਜ਼ਿਆਦਾ ਸੌ ਉਹ ਕਰਨਾ, ਪਿਘਲਾਉਣਾ, ਕਿੰਨਾ ਕੁ ਕਰਨਾ, ਜੋ ਵੀ ਇਹਨਾਂ ਦਾ। ਆਹ ਦੇਖੋ, ਉੱਧਰੋਂ ਇੱਧਰ ਕੱਢਿਆ ਗਿਆ, ਜਿਹੜਾ ਸਾਫ਼ ਹੋ ਗਿਆ ਨਾ ਰਸ ਸਾਰਾ ਇੱਧਰ ਕੱਢ ਲਿਆ। ਦੇਖੋ ਰਸ ਇਹ ਇੱਧਰ ਅੱਗ ਬਾਲੀ ਜਾਂਦੀ ਆ। ਜਿਹੜਾ ਗੰਨੇ ਦਾ ਫੂਸ ਹੁੰਦਾ, ਰਸ ਕੱਢਣ ਤੋਂ ਬਾਅਦ ਬਚਦਾ, ਉਹ ਇਹਦੇ ਨਾਲ ਅੱਗ ਬਾਲੀ ਜਾਂਦੀ ਆ। ਦੇਖੋ, ਲੱਗਿਆ ਹੋਇਆ ਇੱਧਰ ਬੰਦਾ ਇਹਨਾਂ ਦਾ ਅੱਗ ਬਾਲਣੇ। ਥੋੜ੍ਹਾ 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 ਕਰਕੇ ਇੱਕ ਡੱਕੇ ਦੀ ਮਦਦ ਨਾਲ ਦੇਖੋ ਉਹਦੇ ਵਿੱਚ ਪਾਈ ਜਾਣਾ ਉਹਨੇ ਥੋੜ੍ਹਾ ਥੋੜ੍ਹਾ, ਅੱਗ ਬਲੀ ਜਾਣੀ ਆ ਉਹਦੇ ਨੀਚੇ। ਬਹੁਤ ਤੇਜ਼ ਅੱਗ ਆ। ਇਹ ਨੀਚੇ ਜਿਹੜਾ ਤੁਸੀਂ ਦੇਖ ਰਹੇ ਹੋ ਟੋਆ ਜਿਹਾ, ਇਹਦੇ ਵਿੱਚੋਂ ਦੀ ਨਾ ਜਿਹੜਾ।